ਸਤਿ ਸ਼੍ਰੀ ਅਕਾਲ ਜੀ, ਮੈਂ mandeep kundi ਤਖਤੂਪੁਰਾ। ਦੋਸਤੋ, ਅੱਜ ਬਹੁਤ ਵਧੀਆ ਇੱਕ ਜਿਹੜੀ ਮੁਰੱਬਾ ਬੱਚਿਆਂ ਦੇ ਕੱਦ ਵਧਾਉਣ ਲਈ ਇੱਕ ਜਿਹੜੀ ਡਿਸ਼ ਆ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਔਰ ਅੱਜ ਕੱਲ੍ਹ ਅਜੋਕੇ ਸਮੇਂ ਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਦੇ ਜਿਹੜੇ ਕੱਦ ਆ ਉਹ ਖਾਸ ਕਰਕੇ ਕੁੜੀਆਂ ਦੇ ਜਿਹੜੇ ਲੰਬੇ ਹੋਣੇ ਚਾਹੀਦੇ ਆ। ਪਰੰਤੂ ਅੱਜ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਜੰਕ ਫੂਡ, ਫਾਸਟ ਫੂਡ ਅਤੇ ਲਿਫਾਫਿਆਂ ਦੇ ਵਿੱਚ ਬੰਦ ਪੈਕਟ, ਮੈਦੇ ਵਾਲੇ ਬਿਸਕੁਟ ਜਿਹੜੇ ਕਿ ਆਂਤੜੀਆਂ ਨੂੰ ਜਾ ਕੇ ਚਿੰਬੜਦੇ ਆ, ਉਹ ਸਾਰੀਆਂ ਚੀਜ਼ਾਂ ਨੇ ਜਿਹੜੇ ਸਾਡੇ ਬੱਚਿਆਂ ਦੇ ਕੱਦ ਜਿਹੜੇ ਉਹ ਡਾਊਨ ਕਰਤੇ ਆ, ਮਧਰੇ ਕਰਤੇ ਆ, ਸਮਧਰੇ ਕਰਤੇ ਆ। ਉਹਨਾਂ ਚੀਜ਼ਾਂ ਨੂੰ ਪਰੇ ਰੱਖ ਕੇ ਜੇ ਅਸੀਂ ਬਾਂਸ ਦੇ ਮੁਰੱਬੇ ਦੇ ਨਾਲ ਬੜੀ ਸੌਖੀ ਸਸਤੀ ਚੀਜ਼ ਦੇ ਨਾਲ ਕੱਦ ਵਧਾਉਣ ਦਾ ਤੁਹਾਨੂੰ ਫਾਰਮੂਲਾ ਦੱਸਦੇ ਹਾਂ। ਉਮੀਦ ਕਰਦੇ ਹਾਂ ਉਹਨੂੰ ਤੁਸੀਂ ਲਾਈਕ ਤੇ ਸ਼ੇਅਰ ਕਰ ਦਿਓਗੇ ਤਾਂ ਕਿ ਹੋਰ ਵੀ ਬਹੁਤ ਸਾਰੇ ਲੋਕਾਂ ਦਾ ਫਾਇਦਾ ਹੋਊਗਾ, ਸਾਡੇ ਵਰਗੇ ਆਮ ਲੋਕਾਂ ਦੇ ਘਰਾਂ ਦੇ ਜਿਹੜੇ ਬੱਚੇ ਆ ਉਹਨਾਂ ਦਾ ਫਾਇਦਾ ਹੋਊਗਾ ਤੇ ਤੁਸੀਂ ਜਿਹੜੇ ਡਾਕਟਰਾਂ ਦੀ ਲੁੱਟ ਤੋਂ ਬਚ ਜਾਓਗੇ। ਬਹੁਤ ਕੁਝ ਦਿਖਾਇਆ ਜਾਂਦਾ ਜੀ, ਹਾਈਟ ਗਰੋ ਆ, ਫਲਾਨਾ ਧਮਕਾ, ਇਹ ਸਾਰੀਆਂ ਚੀਜ਼ਾਂ ਨੂੰ ਪਰੇ ਕਰਕੇ ਸਿਰਫ ਬਾਂਸ ਦਾ ਮੁਰੱਬਾ 6 ਮਹੀਨੇ ਲਗਾਤਾਰ ਆਪਦੇ ਬੱਚਿਆਂ ਨੂੰ ਖਵਾਓ, ਨਾਲ ਕਰੋ ਐਕਸਰਸਾਈਜ਼। ਗਾਰੰਟੀ ਦਿੰਦੇ ਹਾਂ ਕਿ ਕੱਦ ਦੇ ਵਿੱਚ ਫਰਕ ਜ਼ਰੂਰ ਪਊਗਾ। ਇਹ ਸਾਰੀਆਂ ਚੀਜ਼ਾਂ ਤੋਂ ਦੂਰ ਅਸੀਂ ਹੋ ਕੇ ਜਿਹੜੀਆਂ ਕਿ ਸਾਡੇ ਸਿਹਤ ਦੇ ਲਈ ਹਾਨੀਕਾਰਕ ਆ, ਤਾਂ ਕੱਦ ਵੱਲ ਮੁੜੀਏ, ਕੱਦ ਜ਼ਰੂਰ ਵਧੂਗਾ। ਕਰਨਾ ਕੀ ਹੈ ਕਿ ਬਾਂਸ ਦਾ ਮੁਰੱਬਾ ਖਾਣ ਦਾ ਢੰਗ ਕੀ ਹੈ ਕਿ ਸਵੇਰੇ ਜਿਹੜਾ ਇਹ ਖਾਲੀ ਪੇਟ ਖਾਣਾ, ਸ਼ਾਮ ਨੂੰ ਆਪਾਂ ਸ਼ੁੱਧ ਪਾਣੀ ਦੇ ਵਿੱਚ ਜਿਹੜਾ ਉਹਨੂੰ ਭਿਉਂ ਦੇਣਾ। ਕੁਛ ਪੀਸ ਇਹਦੇ ਓਨੇ ਕੁ ਵਿੱਤ ਮੁਤਾਬਕ ਬੱਚੇ ਦੇ ਰਾਤ ਨੂੰ ਭਿਉਂ ਕੇ ਰੱਖ ਦਿੰਦੇ ਹਾਂ। ਸਵੇਰੇ ਵਾਸ਼ ਕਰਕੇ ਧੋ ਕੇ ਸਾਫ਼ ਪਾਣੀ ਦੇ ਵਿੱਚ ਖਾਲੀ ਪੇਟ ਬੱਚੇ ਨੂੰ ਦਿਓ। ਅੱਧਾ ਪੌਣਾ ਘੰਟਾ ਉਸ ਤੋਂ ਬਾਅਦ ਖਾਣ ਨੂੰ ਆਪਾਂ ਉਸਨੂੰ ਕੁਛ ਨਹੀਂ ਦੇਣਾ। ਉਸ ਤੋਂ ਬਾਅਦ ਜੋ ਵੀ ਮਰਜ਼ੀ ਖਾ ਸਕੇ। ਦਿਓ ਓਨਾ ਕਿ ਜਿੰਨਾ ਕੁ ਉਹਦੀ ਹਜ਼ਮ ਹੋ ਜਾਏ, ਇਹ ਨਾ ਹੋ ਜਾਏ ਉਹਦਾ ਪੇਟ ਖਰਾਬ ਹੋ ਜਾਏ, ਉਹਨੂੰ ਲੂਜ਼ ਮੋਸ਼ਨ ਲੱਗ ਜਾਣ। ਪਰੰਤੂ ਇਹਦੇ ਨਾਲ ਤੁਹਾਨੂੰ ਐਕਸਰਸਾਈਜ਼ ਵੀ ਕਰਨੀ ਪੈਣੀ ਹੈ। ਖਾਸ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਵੀ ਯੋਗਾ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਆਸਣ ਆ ਜਿਹੜੇ ਕੱਦ ਵਧਾ ਦਿੰਦੇ ਆ, ਜਿਹਦੇ ਵਿੱਚ ਸੀਸ ਆਸਣ ਆ, ਤਾੜ ਆਸਣ ਆ, ਸਰਪ ਆਸਣ ਆ, ਧਨੁਰ ਆਸਣ ਆ, ਇਹ ਬਹੁਤ ਸਾਰੇ ਆਸਣ ਆ ਜਿਹੜੇ ਕਿ ਬੱਚਿਆਂ ਦੇ ਕੱਦ ਵਧਾਉਣ ਦੇ ਵਿੱਚ ਸਹਾਈ ਆ। ਕੱਦ ਤਾਂ ਹੀ ਵਧੂਗਾ ਜੇ ਅਸੀਂ ਦੋਨੇ ਚੀਜ਼ਾਂ ਬਰਾਬਰ ਲੈ ਕੇ ਚੱਲਾਂਗੇ। ਆਸਣਾਂ ਦੇ ਨਾਲ ਨਾਲ ਤੁਸੀਂ ਉਹਨੂੰ ਰੱਸੀ ਟਪਾ ਸਕਦੇ ਹੋ, ਬਹੁਤ ਵਧੀਆ ਕੱਦ ਵਧਾਉਣ ਦੇ ਵਿੱਚ ਆ। ਉਹਨੂੰ ਰੋਜ਼ ਸਵੇਰੇ ਲਮਕਣ ਨੂੰ ਕਹੋ ਖਾਲੀ ਪੇਟ, ਠੀਕ ਹਨ। ਅਤੇ ਬੱਚਿਆਂ ਦੀ ਡਾਈਟ ਦਾ ਖਿਆਲ ਰੱਖੋ, ਚੰਗੇ ਪੌਸ਼ਟਿਕ ਸੰਤੁਲਿਤ ਬੈਲੈਂਸ ਡਾਈਟ ਭੋਜਨ ਉਹਨਾਂ ਨੂੰ ਦਿਓ, ਕੱਦ ਜਿਹੜਾ ਉਹਨਾਂ ਦਾ ਜ਼ਰੂਰ ਜਿਹੜਾ ਉਹ ਵੱਧ ਜੂਗਾ। ਬਾਂਸ ਦਾ ਮੁਰੱਬਾ ਸਵੇਰੇ ਨਿਯਮਿਤ ਤੌਰ 'ਤੇ ਉਹਨਾਂ ਨੂੰ ਖਾਲੀ ਪੇਟ ਦਿਓ, ਇੱਕੋ ਟਾਈਮ ਦਿਓ। ਜੇ ਅੱਜ 6 ਵਜੇ ਦਿੱਤਾ ਤਾਂ ਕੱਲ੍ਹ ਨੂੰ ਵੀ 6 ਵਜੇ ਦਿਓ। 6 ਮਹੀਨੇ ਲਈ ਲਗਾਤਾਰ ਖਾ ਕੇ ਦੇਖੋ। ਮੁਰੱਬਾ ਕਿਸੇ ਖਾਸ ਜਿਹੜਾ ਪੰਸਾਰੀ ਹੈ ਸਪਸ਼ਟ, ਉਹਦੇ ਕੋਲੋਂ ਕੋਸ਼ਿਸ਼ ਕਰੋ ਕਿ ਸਾਫ਼ ਅਤੇ ਸੁਥਰਾ ਹੋਵੇ, ਵਧੀਆ ਸਟੀਲ ਦੇ ਪੀਪਿਆਂ ਦੇ ਵਿੱਚ ਬਣਿਆ ਹੋਣਾ ਚਾਹੀਦਾ, ਸ਼ੁੱਧਤਾ ਹੋਣੀ ਚਾਹੀਦੀ ਆ, ਪੱਕਿਆ ਹੋਣਾ ਚਾਹੀਦਾ, ਕੱਚਾ ਜਿਹੜਾ ਮੁਰੱਬਾ ਨਹੀਂ ਹੋਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਦਾ ਖਿਆਲ ਰੱਖ ਕੇ ਆਪਾਂ ਬੱਚਿਆਂ ਦੇ ਕੱਦ ਨੂੰ ਵਧਾ ਸਕਦੇ ਹਾਂ ਅਤੇ ਅੱਗੇ ਅੱਗੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਔਕੜਾਂ ਨੂੰ ਆਪਾਂ ਜਿਹੜਾ ਉਹ ਠੀਕ ਕਰ ਸਕਦੇ ਹਾਂ। ਆਓ ਰਲ ਮਿਲ ਕੇ ਇੱਕ ਹੰਭਲਾ ਮਾਰੀਏ, ਬੱਚਿਆਂ ਦੇ ਕੱਦ ਨੂੰ ਆਪਾਂ ਵਧਾਉਣ ਦੇ ਲਈ ਛੋਟਾ ਜਿਹਾ ਉਪਰਾਲਾ ਕਰੀਏ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੀਏ ਤਾਂ ਕਿ ਹੋਰ ਵੀ ਆਮ ਜਿਹੜੇ ਗਰੀਬ ਘਰਾਂ ਦੇ ਬੱਚੇ ਆ, ਉਹਨਾਂ ਦਾ ਫਾਇਦਾ ਹੋ ਜੇ। ਆਮ ਸਸਤੀ ਚੀਜ਼ ਆ, ਹਰੇਕ ਘਰ ਤੱਕ ਪਹੁੰਚਦੀ ਆ, ਹਰੇਕ ਬੰਦਾ ਜਿਹੜਾ ਇਹਨੂੰ ਉਹ ਖਾ ਸਕਦਾ, ਉਹਦੇ ਵੱਸ ਦੇ ਵਿੱਚ ਆ। ਬਸ ਸਾਫ ਸੁਥਰਾ ਸਪਸ਼ਟ ਜਿਹੜਾ ਆਪਾਂ ਮੁਰੱਬਾ ਲੈਣਾ ਬਾਂਸ ਦਾ, ਬਾਂਸ ਮੁਰੱਬਾ ਹੀ ਕੱਦ ਵਧਾਉਣ ਦੇ ਵਿੱਚ ਬਹੁਤ ਸਹਾਇਕ ਆ। ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ, ਹੋਰਾਂ ਤੱਕ ਵੀ ਜ਼ਰੂਰ ਇਹਨੂੰ ਲਾਈਕ ਕਰੋਗੇ, ਸ਼ੇਅਰ ਕਰੋਗੇ। ਬਹੁਤ ਬਹੁਤ ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਲਈ। ਅੱਗੇ ਤੋਂ ਅਜਿਹੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।